ਚੈਨਲ ਤੇ, ਜਿਸ ਦਾ ਨਾਮ ਹੈ Chaudhary cloth house Pojewal. ਲਓ ਜੀ, ਬੜੇ ਦਿਨਾਂ ਬਾਅਦ ਹਾਜ਼ਰ ਹੋ ਰਹੇ ਹਾਂ। ਇੱਕ ਤਾਂ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਖਤਰਾ ਪੈ ਗਿਆ ਸੀ ਜੰਗ ਦਾ, ਮੈਂ ਤਾਂ ਵੀ ਵੀਡੀਓ ਨਹੀਂ ਸੀ ਬਣਾ ਰਿਹਾ ਹਾਂ, ਤੇ ਬਹੁਤ ਭੈਣ ਭਾਈ ਕਹਿ ਰਹੇ ਸੀ ਵੀਡੀਓ ਨਹੀਂ ਆ ਰਹੀ, ਵੀਡੀਓ ਨਹੀਂ ਆ ਰਹੀ। ਲਓ ਅੱਜ ਵੀਡੀਓ ਲੈ ਕੇ ਹਾਜ਼ਰ ਹੋਇਆ, ਬਹੁਤ ਹੀ ਅੱਛੇ ਰੇਟ। ਦੇਖਦੇ ਜਾਇਓ ਵੀਡੀਓ ਐਂਡ ਤੱਕ। ਲਓ ਜੀ, ਸਭ ਤੋਂ ਪਹਿਲਾਂ ਤਾਂ ਜੀ ਪਿਓਰ ਲੀਜ਼ੀ ਬੀਜ਼ੀ, ਪਿਓਰ ਕਾਟਨ ਨਾ ਸਮਝਿਓ, ਲੀਜ਼ੀ ਬੀਜ਼ੀ ਹੁੰਦਾ ਹੈ ਕੱਪੜਾ, ਹੰਡਾਈ ਚ ਫੁੱਲ ਆਂਦਾ ਹੈ। ਇਹ ਚੀਜ਼ ਆ ਜਾਣੀ ਹੈ ਜੀ ਦੋ ਸੌ ਰੁਪਏ ਦਾ ਸੂਟ। ਕੱਪੜੇ ਦੀ ਕੱਟ ਨਿਕਲਣੀ ਹੈ ਸਾਢੇ ਚਾਰ ਮੀਟਰ ਤੋਂ ਲੈ ਕੇ ਪੌਣੇ ਪੰਜ ਮੀਟਰ ਦੇ ਵਿੱਚ। ਰੇਟ ਨਿਕਲੂਗਾ ਦੋ ਸੌ ਰੁਪਿਆ। ਇਹਦੇ ਵਿੱਚ ਪੰਜ ਮੀਟਰ ਸੂਟ ਲੈਣਾ ਹੋਇਆ, ਇਹ ਹੈ ਜੀ ਪੰਜ ਮੀਟਰ ਸੂਟ, ਇਹ ਮਿਲੂਗਾ ਜੀ ਦੋ ਸੌ ਪੰਜਾਹ ਰੁਪਏ ਦਾ, ਸਪੈਸ਼ਲ ਡਿਸਕਾਊਂਟ ਦੋ ਸੌ ਪੱਚੀ ਰੁਪਏ ਦਾ ਜੀ। ਇਹ ਆਣੇ ਆ ਪੰਜ ਪੰਜ ਮੀਟਰ ਸੂਟ ਦੋ ਸੌ ਪੱਚੀ ਰੁਪਏ ਦਾ ਰਿਓਨ। ਹੁਣ ਮੈਂ ਤੁਹਾਨੂੰ ਦਿਖਾਉਂਦਾ ਇੱਕ ਹੋਰ ਕੱਪੜਾ ਬਹੁਤ ਹੀ ਅੱਛਾ। ਲਓ ਜੀ, ਇਹ ਆ ਗਈ ਜੀ ਰਿਓਨ, ਵੱਡੇ ਪਨੇ ਦੀ ਰਿਓਨ, ਰੰਗ ਬਹੁਤ ਸੋਹਣੇ, ਇੱਕ ਤੋਂ ਇੱਕ ਟੌਪ ਦੇ। ਦੋ ਸੌ ਪੰਜਾਹ ਰੁਪਏ ਦਾ ਸੂਟ। ਅੱਜ ਕੱਲ੍ਹ ਇਹਦੇ ਫਰਾਕ ਸੂਟ ਬਹੁਤ ਸਿਲਾਏ ਜਾਂਦੇ ਆ। ਰੰਗ ਦੇਖੋ, ਬਹੁਤ ਹੀ ਵਧੀਆ ਆਈਟਮਾਂ। ਵੱਡੇ ਪਨੇ ਦਾ ਕੱਪੜਾ ਹੁੰਦਾ ਹੈ ਲਗਭਗ ਸਵਾ ਤਿੰਨ ਮੀਟਰ, ਠੀਕ ਹੈ ਜੀ। ਤੁਸੀਂ ਪ੍ਰਾਈਸ ਦੇਖਣਾ ਹੈ, ਤੁਹਾਨੂੰ ਚੀਜ਼ ਪਸੰਦ ਆਂਦੀ ਤੁਸੀਂ ਖਰੀਦਣੀ, ਨਹੀਂ ਪਸੰਦ ਆਂਦੀ ਨਹੀਂ ਖਰੀਦਣੀ ਜੀ। ਅਸੀਂ ਦੱਸਣੇ ਸਿਰਫ ਰੇਟ, ਕੋਈ ਵੀ ਝੂਠ ਨਹੀਂ। ਅਸੀਂ ਹਰ ਇੱਕ ਚੀਜ਼ ਤੁਹਾਨੂੰ ਰਿਐਲਿਟੀ ਦੱਸਣੀ ਹੈ। ਇੰਨਾ ਕੱਪੜਾ ਨਿਕਲਣਾ, ਆਹ ਚੀਜ਼ ਹੈ ਜੀ। ਇਸ ਚੀਜ਼ ਨੂੰ ਪਲੀਜ਼ ਸਮਝ ਲਿਓ ਜੀ। ਲਓ ਜੀ, ਨੈਕਸਟ ਕਾਟਨ ਦੁਪੱਟਾ ਸੂਟ ਆਂਦਾ ਹੈ, ਢਾਈ ਢਾਈ ਦੀ ਕੱਟ। ਦੁਕਾਨ ਤੇ ਸਾਢੇ ਚਾਰ ਸੌ ਰੁਪਏ ਦਾ ਸੂਟ ਵੇਚਦਾ ਤਾਂ ਜੀ, ਇਹ ਚੀਜ਼ ਨੋਟਿਸ ਕਰ ਲਿਓ, ਸਾਢੇ ਚਾਰ ਸੌ ਦਾ ਸੂਟ ਤਾਂ ਸਪੈਸ਼ਲ ਡਿਸਕਾਊਂਟ ਦੇ ਵਿੱਚ ਸਿਰਫ ਇੱਕ ਹਫ਼ਤੇ ਦੇ ਲਈ ਚਾਰ ਸੌ ਰੁਪਏ ਦਾ ਦੁਪੱਟਾ ਸੂਟ। ਇੱਕ ਵੀ ਸੂਟ ਦਾ ਰੰਗ ਨਹੀਂ ਉਤਰੂਗਾ। ਹਜੇ ਤੱਕ ਪੰਜ ਸੌ ਦੁਪੱਟਾ ਸੂਟ ਵੇਚ ਲਏ, ਇੱਕ ਵੀ ਪੀਸ ਦਾ ਅਲਾਂਭਾ ਨਹੀਂ। ਪੰਜ ਸੌ ਛੇ ਸੌ ਨੂੰ ਰੇਟ ਨੂੰ ਗਾਹਕ ਖਰੀਦਦਾ ਹੈ, ਪਰ ਅਸੀਂ ਵੇਚਣਾ ਚਾਰ ਸੌ ਰੁਪਿਆ। ਮੇਰਾ ਰੇਟ ਵੀ ਸਾਢੇ ਚਾਰ ਸੌ ਤਾਂ ਬਹੁਤ ਭੈਣ ਭਾਈ ਜਿਨ੍ਹਾਂ ਨੇ ਵੀਡੀਓ ਦੇਖਣੀ ਕਿ ਇਹ ਸਾਢੇ ਚਾਰ ਸੌ ਚ ਲੈ ਕੇ ਆਏ ਆ, ਪਰ ਸਪੈਸ਼ਲ ਡਿਸਕਾਊਂਟ ਹੈ, ਇਸ ਕਰਕੇ ਇਸ ਰੇਟ ਦੇ ਵਿੱਚ ਹੈ ਜੀ ਚਾਰ ਸੌ ਰੁਪਏ ਦੇ ਵਿੱਚ। ਲਓ ਹੁਣ ਦੇਖੋ ਜੀ, ਨੈਕਸਟ ਕੈਮਰਿਕ ਸੂਟ ਦੁਪੱਟਾ ਆ ਜਾਣਾ। ਆ ਦੇਖੋ ਕੈਮਰਿਕ ਸੂਟ ਦੁਪੱਟਾ, ਚਾਰ ਸੱਠ ਕੱਪੜਾ, ਸਾਢੇ ਚਾਰ ਮੀਟਰ ਜਾਂ ਚਾਰ ਸੱਠ ਕੱਪੜਾ ਨਿਕਲਣਾ ਹੈ। ਪਿਓਰ ਦੀ ਨਿਕਲੂਗੀ ਜੀ ਪ੍ਰਿੰਟ ਚੁੰਨੀ। ਸੂਟ ਦਾ ਰੇਟ ਹੈ ਸਾਢੇ ਚਾਰ ਸੌ ਰੁਪਿਆ। ਆ ਲਓ ਜੀ ਦੇਖੋ, ਆਹ ਚੁੰਨੀ ਹੁੰਦੀ ਇਹਦੇ ਨਾਲ। ਸਾਢੇ ਚਾਰ ਸੌ ਰੁਪਿਆ ਸੂਟ, ਜਿੰਨੇ ਮਰਜ਼ੀ ਖਰੀਦ ਲਓ। ਰੇਟ ਨੋਟ ਕਰੀ ਜਾਓ ਜੀ। ਸਾਡੇ ਰੇਟ ਦੇ ਵਿੱਚ ਕੋਈ ਫਰਕ ਹੋਵੇ, ਬਕਾਇਦਾ ਕਹੋ ਕਿ ਤੁਹਾਡੇ ਇਹ ਰੇਟ ਦਾ ਫਰਕ ਹੈ। ਅਸੀਂ ਹਰ ਵਕਤ ਮੰਨਣ ਲਈ ਤਿਆਰ ਬੈਠੇ ਹਾਂ, ਕਿਉਂਕਿ ਸਾਨੂੰ ਪਤਾ ਹੈ ਅਸੀਂ ਕੀ ਕਮਾ ਰਹੇ ਹਾਂ ਜੀ। ਇਹ ਸਾਰੇ ਇਸੇ ਦੇ ਵਿੱਚ ਹੈ ਜੀ। ਬੇਨਤੀ ਐਨੀ ਹੈ, ਵੀਡੀਓ ਐਂਡ ਤੱਕ ਦੇਖ ਕੇ ਆਇਓ। ਜਿਹੜੀ ਚੀਜ਼ ਖਰੀਦਣੀ ਹੈ, ਘਰੋਂ ਮਨ ਬਣਾ ਕੇ ਇਨਸਾਨ ਖਰੀਦ ਲਓ, ਕਿ ਬਾਅਦ ਵਿੱਚ ਇਹ ਨਾ ਸੋਚਿਓ ਹੈ ਕਿ ਦੁਕਾਨਦਾਰ ਕੱਪੜੇ ਘੱਟ ਦਿਖਾ ਰਿਹਾ। ਵੀਡੀਓ 'ਚ ਤੁਹਾਨੂੰ ਟੋਟਲ ਸੂਟ ਦਿਖਾ ਦੇਣੇ ਹੈ, ਕੋਈ ਇਹ ਨਹੀਂ ਹੋਣਾ ਚਾਹੀਦਾ ਕਿ ਕੱਪੜਾ ਘੱਟ ਹੈ। ਲਓ ਹੁਣ ਦੇਖੋ ਜੀ ਇੱਕ ਹੋਰ ਚੀਜ਼, ਵੱਡੇ ਪਨੇ ਦੀ ਕਾਟਨ ਸਾਰੀ ਦੁਨੀਆ ਵੇਚ ਰਹੀ ਹੈ, ਹਰ ਕੋਈ ਖਰੀਦ ਰਿਹਾ ਹੈਗਾ। ਠੀਕ ਹੈ ਜੀ। ਆ ਦੇਖੋ ਨਾਲ ਦੁਪੱਟੇ, ਆ ਚੀਜ਼ਾਂ ਇਹ ਦੇਖਣ ਵਾਲੀਆਂ ਜੀ, ਪੈਚ ਵਰਕ ਦੇ ਨਾਲ ਆਉਂਦੇ ਆ ਦੁਪੱਟੇ ਜੀ। ਕੋਈ ਸੱਤ ਸੌ ਨਹੀਂ, ਕੋਈ ਛੇ ਸੌ ਨਹੀਂ, ਪੰਜ ਸੌ ਰੁਪਏ ਦਾ ਸੂਟ ਜੀ। ਆ ਦੇਖੋ ਨਾਲ ਵਾਈਟ ਦੁਪੱਟਿਆਂ ਦੀ ਮੈਚਿੰਗ ਹੁੰਦੀ, ਇਸੇ ਤਰ੍ਹਾਂ ਬਰਫੀ ਡਿਜ਼ਾਈਨ ਜਾਂ ਕਹਿ ਲਓ ਪੈਚ ਵਰਕ। ਪੰਜ ਪੰਜ ਸੌ ਰੁਪਏ ਦਾ ਸੂਟ ਜੀ, ਪੰਜ ਪੰਜ ਸੌ ਰੁਪਏ ਦਾ। ਲਓ ਜੀ ਨੈਕਸਟ ਦੇਖੋ, ਪਿਓਰ ਚੁੰਨੀ ਦੇ ਨਾਲ ਫੁੱਲ ਕੱਟ ਹੈ, ਕੋਈ ਕੱਟ ਛੋਟੀ ਨਹੀਂ ਜੀ। ਪਿਓਰ ਕੈਮਰਿਕ ਦਾ ਸੂਟ ਹੋਊ, ਢਾਈ ਮੀਟਰ ਆਣੀ ਹੈ, ਲੀਜ਼ੀ ਬਿਜ਼ੀ ਦੀ ਬਾਟਮ। ਆ ਆ ਗਈ ਜੀ ਪ੍ਰਿੰਟ ਪਿਓਰ ਦੀ ਚੁੰਨੀ। ਦੇਖੋ ਕੋਈ ਚੁੰਨੀ ਛੋਟੀ ਨਹੀਂ, ਆ ਦੇਖੋ ਇਹ ਨਹੀਂ ਹੈ ਕਿ ਛੋਟੀ ਚੁੰਨੀ ਹੈ। ਪੈਸੇ ਪੂਰੇ ਤਾਂ ਚੀਜ਼ ਵੀ ਪੂਰੀ। ਡਿਜ਼ਾਈਨ ਜਿੰਨੇ ਮਰਜ਼ੀ ਖਰੀਦ ਲਓ। ਸਾਢੇ ਪੰਜ ਸੌ ਰੁਪਏ ਦਾ ਸੂਟ, ਸਿਰਫ ਸਿਰਫ ਸਾਢੇ ਪੰਜ ਪੰਜ ਸੌ ਰੁਪਏ ਦਾ ਸੂਟ ਜੀ। ਆ ਲਓ ਦੇਖੋ। ਬਸ ਇੱਕ ਬੇਨਤੀ, ਕਈ ਵਾਰ ਸਾਡੇ ਭੈਣਾਂ ਆ ਕੇ ਬਹੁਤ ਕਹਿੰਦੀਆਂ ਕਿ ਜੀ ਭਾਜੀ ਦਾ ਸ਼ਾਇਦ ਬਿਹੇਵੀਅਰ ਥੋੜਾ ਰੂਡਲੀ ਹੈ। ਰੂਡਲੀ ਨਹੀਂ ਹੈ, ਜਿਹਨੇ ਰੇਟ ਸਹੀ ਕਮਾਣਾ ਹੈ, ਵੱਧ ਪੈਸੇ ਨਹੀਂ ਲੈਣੇ, ਉਹ ਥੋੜਾ ਜਿਹਾ ਟਾਈਮ ਪਾਸ ਘੱਟ ਕਰਦਾ। ਆ ਲਓ ਜੀ ਕੈਮਰਿਕ ਦਾ ਸੂਟ, ਚਾਰ ਅੱਸੀ ਕੱਪੜਾ, ਪਿਓਰ ਕੈਮਰਿਕ, ਨਾਲ ਪ੍ਰਿੰਟ ਪਿਓਰ ਦੀ ਚੁੰਨੀ। ਆਹ ਸੂਟ ਹੈ ਜੀ ਸਾਢੇ ਛੇ ਸੌ, ਸਾਢੇ ਚਾਰ ਸੌ ਚ ਵੀ ਕੈਮਰਿਕ ਉਹ ਕੱਪੜਾ ਹੈ, ਸਾਢੇ ਚਾਰ ਮੀਟਰ ਜਾਂ ਚਾਰ ਸੱਠ, ਇਹ ਹੈ ਚਾਰ ਅੱਸੀ। ਕੱਪੜੇ ਦਾ ਮਾੜਾ ਮੋਟਾ ਫਰਕ ਹੁੰਦਾ, ਉਹ ਤੁਸੀਂ ਦੇਖ ਲੈਣਾ। ਚੀਜ਼ਾਂ ਅਸੀਂ ਇਸ ਲਈ ਕਿ ਸਾਢੇ ਚਾਰ ਸੌ ਚ ਵੀ ਹੋਣਾ ਚਾਹੀਦਾ, ਸਾਢੇ ਛੇ ਸੌ ਚ ਵੀ ਚੀਜ਼ ਹੈਗੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਆਹ ਦੇਖੋ ਜੀ ਡਿਜੀਟਲ ਸੂਟ, ਡਿਜੀਟਲ ਕੱਪੜਾ, ਲੀਜ਼ੀ ਬਿਜ਼ੀ ਦਾ ਡਿਜ਼ਾਈਨ ਹੈ, ਬਹੁਤ ਹੀ ਵਧੀਆ। ਆ ਸਾਈਡ ਹੈ ਵੈਸੇ, ਇਹ ਡਿਜ਼ਾਈਨ ਆਂਦਾ ਹੈ ਜੀ। ਪਲੇਨ ਢਾਈ ਮੀਟਰ ਬਾਟਮ, ਕੱਪੜਾ ਹੰਡਾਈ ਚ ਬਹੁਤ ਵਧੀਆ, ਰਿਸ਼ਤੇਦਾਰੀ ਚ ਦੇਣਾ, ਜਿੰਨਾ ਮਰਜ਼ੀ ਕਿਸੇ ਨੂੰ ਦੇ ਦਿਓ, ਕੁਛ ਨਹੀਂ ਹੋਣਾ ਕੱਪੜੇ ਨੂੰ। ਸੈਮੀ ਚੁੰਨੀ ਆਣੀ, ਚਾਰ ਸੌ ਰੁਪਏ ਦਾ ਸੂਟ ਸਿਰਫ। ਰੰਗ ਡਿਜ਼ਾਈਨ ਮਿਲ ਜਾਣੇ ਆ, ਸਿਰਫ ਨਿਗਾਹ ਕਰਵਾ ਰਹੇ ਹਾਂ ਤੇ ਚੀਜ਼ਾਂ ਦੇਖਦੇ ਜਾਓ। ਇਹ ਸਾਰੀਆਂ ਚੀਜ਼ਾਂ ਆ ਲੋ। ਦੁਪੱਟਾ ਸੂਟ ਇਹ ਪੀਸੀ ਕਾਟਨ ਤੇ ਹੈ, ਕੋਈ ਇਹ ਨਹੀਂ ਹੈ ਕਿ ਚੱਕ ਕੇ ਕੁਛ ਵੀ ਉਦਾਂ ਹੀ ਵੇਚ ਦਈਏ। ਸੂਟ ਤਾਂ ਅੱਜ ਕੱਲ ਦੋ ਦੋ ਸੌ ਨੂੰ ਵੇਚੀ ਜਾਂਦੇ, ਪਰ ਸਵਾਊ ਕੌਣ ਜਦ ਬਣਨਾ ਨਹੀਂ ਜੀ। ਆਹ ਦੇਖੋ ਨਾਲ ਦੁਪੱਟਾ ਜੀ ਕਾਟਨ ਦਾ। ਸੂਟ ਦਾ ਰੇਟ ਦੋ ਸੌ ਅੱਸੀ ਰੁਪਏ। ਆ ਸਾਰੀਆਂ ਚੀਜ਼ਾਂ ਇਸੇ ਦੇ ਵਿੱਚ ਹੈ ਜੀ, ਦੋ ਸੌ ਅੱਸੀ ਰੁਪਏ ਦੇ ਵਿੱਚ ਸੂਟ ਜੀ। ਦੇਖੋ ਡਿਜ਼ਾਈਨ। ਕੱਲ ਸਾਡੀ ਇੱਕ ਭੈਣ ਆਈ, ਕਹਿੰਦੀ ਸੂਟ ਡੇਢ ਸੌ ਦਾ ਲੈ ਕੇ ਆਏ, ਜਦ ਸੂਟ ਹੀ ਨਹੀਂ ਪੂਰਾ ਦੇਣਾ ਤਾਂ ਬਣਨਾ ਕਿੱਥੋਂ ਸੀ? ਕਹਿੰਦੇ ਬਣਿਆ ਨਹੀਂ। ਫਰਕ ਆਹੀ ਹੈ, ਅਸੀਂ ਇਹ ਨਹੀਂ ਹੈ ਕਿ ਵੀਡੀਓ ਬਣਾਤੀ ਜੀ ਸੌ ਰੁਪਏ ਦਾ ਸੂਟ, ਉਹ ਕਹਿਣ ਦੇ ਨਾਲ ਕਿਆ ਹੋ ਜਾਂਦਾ ਹੈ? ਉਹਦੇ ਨਾਲ ਕੱਖ ਨਹੀਂ ਹੋਣਾ ਜੀ। ਫਰਕ ਆ ਹੈ ਕਿ ਗਾਹਕ ਦਾ ਸੂਟ ਬਣਨਾ ਚਾਹੀਦਾ, ਸਭ ਤੋਂ ਜ਼ਰੂਰੀ। ਕੱਲ ਸਾਡੇ ਇੱਕ ਭਾਈ ਨੇ ਵੀਡੀਓ ਪਾਈ ਵੀ ਦੁਪੱਟਾ ਪੰਜਾਹ ਰੁਪਏ ਦਾ, ਜਦੋਂ ਦੁਪੱਟਾ ਦੇਖਿਆ ਗਿਆ ਕੱਖ ਵੀ ਨਹੀਂ, ਤੁਸੀਂ ਕਿਸੇ ਨੇ ਖਰੀਦਣਾ ਹੀ ਨਹੀਂ। ਮਤਲਬ ਇਹ ਥੋੜੀ ਹੈ ਕਿ ਪੰਜਾਹ ਰੁਪਏ ਦਾ ਦੁਪੱਟਾ ਹੈ। ਰਿਓਨ ਦਾ ਸਿੰਬੋਸਕੀ ਵਾਲਾ ਡਿਜ਼ਾਈਨ, ਲੀਜ਼ੀ ਬਿਜ਼ੀ ਦੀ ਬਾਟਮ, ਨਾਲ ਦੇਖੋ ਦੁਪੱਟਾ, ਕੀ ਬਾਤ ਹੈ ਜੀ। ਪੰਜ ਸੌ ਰੁਪਏ ਦਾ ਸੂਟ। ਰੰਗ ਦੇਖੋ, ਸਾਰੇ ਰੰਗ ਇਹਦੇ ਵਿੱਚ। ਲਓ ਜੀ, ਰਿਓਨ ਅੱਜ ਕੱਲ ਸ਼ਿਫਲੀ ਡਿਜ਼ਾਈਨ ਬਹੁਤ ਸੋਹਣਾ ਚੱਲਦਾ ਹੈ। ਦੇਖੋ ਚੀਜ਼, ਸਵਾ ਦੋ ਮੀਟਰ ਕੱਪੜੇ ਕਮੀਜ਼ ਹੈ। ਆ ਦੇਖੋ ਜੀ, ਫਰੰਟ ਬੈਕ ਦੋਨੋਂ ਭਾਰੀ ਰਿਓਨ ਤੇ ਡਿਜ਼ਾਈਨ ਹੈ ਜੀ। ਪਲੇਨ ਬਾਟਮ, ਸੈਮੀ ਦੁਪੱਟਾ, ਫੋਰ ਸਾਈਡ ਲੈਸ ਦੇ ਨਾਲ। ਰੇਟ ਪੰਜ ਸੌ ਰੁਪਿਆ ਜੀ, ਸਿਰਫ ਪੰਜ ਸੌ ਰੁਪਏ ਦੇ ਵਿੱਚ। ਦੇਖੋ ਰੰਗ, ਵਾਈਨ ਸ਼ੇਡ ਹੋ ਗਈ, ਗ੍ਰੀਨ ਹੋ ਗਿਆ ਜੀ, ਕਾਫੀ ਹੋ ਗਿਆ ਜੀ, ਨੇਵੀ ਕਲਰ ਹੋ ਗਿਆ ਜੀ। ਇਹ ਆ ਗਏ ਜੀ ਇਹਦੇ ਵਿੱਚ ਕਲਰ ਜੀ। ਇਸ ਤਰ੍ਹਾਂ ਦੀਆਂ ਡਿਜ਼ਾਈਨਿੰਗਾਂ ਬਹੁਤ ਆਣੀਆਂ। ਲਓ ਜੀ, ਆ ਜਾਓ ਨੈਕਸਟ, ਆ ਜਾਓ ਜੀ ਕੈਮਰਾਮੈਨ ਇੱਧਰ।
ਪਿਓਰ ਕਾਟਨ, ਪਿਓਰ ਕਾਟਨ ਜੀ, ਬੜੇ ਪਨੇ ਦੀ, ਸਵਾ ਤਿੰਨ ਮੀਟਰ ਕੱਪੜਾ ਨਹੀਂ ਜੀ, ਸਾਢੇ ਤਿੰਨ ਮੀਟਰ ਕੱਪੜਾ ਕਿਸੇ ਵੀ ਭੈਣ ਨੂੰ ਬਣੂਗਾ। ਮੀਟਰ ਨਾਲ ਮਿਣ ਕੇ ਸਾਢੇ ਤਿੰਨ ਮੀਟਰ ਕੱਪੜਾ ਸਿਰਫ ਸਾਢੇ ਤਿੰਨ ਸੌ ਦਾ, ਬੜੇ ਪਨੇ ਦਾ। ਹੱਟੀ ਹੱਟੀ ਸੌਦਾ ਪਿਆ, ਪਰ ਰੇਟ ਦੇਖੋ, ਚੀਜ਼ ਦੇਖੋ। ਆ ਸਾਰੇ ਹੀ ਇੱਕ ਸੌ ਪੰਜਾਹ ਸੂਟ ਇਸੇ ਦੇ ਵਿੱਚ ਆਏ ਆ ਜੀ। ਲਓ ਜੀ, ਆ ਦੇਖੋ ਨੈਕਸਟ, ਬਹੁਤ ਹੀ ਵਧੀਆ ਡਿਜੀਟਲ ਕੱਪੜਾ ਹੈ, ਤਮੰਨਾ ਦਾ ਬੇਸ ਆ ਰਿਹਾ ਹੈਗਾ, ਬਹੁਤ ਵਧੀਆ, ਬਹੁਤ ਅੱਛੀ ਮਿਲ ਹੈ। ਇਹ ਆਏਗੀ ਜੀ ਸ਼ਰਟ, ਸਵਾ ਦੋ ਮੀਟਰ ਕਮੀਜ਼, ਦੋ ਚਾਲੀ ਆਂਦੀ ਹੁੰਦੀ ਹੈ ਸਲਵਾਰ ਦਾ ਕੱਪੜਾ। ਠੀਕ ਹੈ ਜੀ, ਇਹ ਚੀਜ਼ ਸਭ ਤੋਂ ਪਹਿਲਾਂ। ਸੂਟ ਦਾ ਰੇਟ ਸਿਰਫ ਦੋ ਸੌ ਸੱਤਰ ਰੁਪਏ। ਸਾਰੇ ਡਿਜ਼ਾਈਨ ਇਸੇ ਦੇ ਵਿੱਚ ਆ, ਇਹ ਸਭ ਡਿਜ਼ਾਈਨ ਇਸੇ ਵਿੱਚ ਹੈ ਜੀ। ਆ ਦੇਖੋ, ਇਹੀ ਸੂਟ ਵਿਦ ਚੁੰਨੀ ਚ ਵੀ ਹੈ, ਉਹ ਮਿਲੂਗਾ ਤਿੰਨ ਸੌ ਤੀਹ ਰੁਪਏ ਚ, ਸੈਮੀ ਚੁੰਨੀ ਲੱਗ ਜਾਣੀ ਹੈ ਸਿਰਫ ਤਿੰਨ ਸੌ ਤੀਹ ਰੁਪਏ ਦੇ ਵਿੱਚ। ਨੈਕਸਟ ਜੀ, ਰੈਡੀਮੇਡ ਸੂਟ ਆ ਚੁੱਕੇ ਆ ਫਿਰ ਤੋਂ। ਸਾਡਾ ਬਹੁਤ ਪਾਸ ਕੱਪੜਾ ਹੈ ਜੀ, ਜਿੰਨੇ ਵੀ ਗਾਹਕਾਂ ਨੇ ਪਹਿਲਾਂ ਤੋਂ ਖਰੀਦਿਆ, ਬਹੁਤ ਟੌਪ ਦਾ। ਬਗੈਰ ਦੁਪੱਟੇ ਤੋਂ ਲੈਣਾ ਹੋਇਆ ਪੰਜ ਸੌ ਰੁਪਿਆ, ਵਿਦ ਦੁਪੱਟਾ ਲੈਣਾ ਹੋਇਆ ਛੇ ਸੌ ਰੁਪਿਆ, ਦੋਏ ਰੇਟ ਹੈ ਜੀ। ਫਰੋਕ ਸੂਟ ਬਹੁਤ ਘੱਟ ਹੈ, ਦੋ ਚਾਰ ਹੋਣਗੇ, ਬੜੇ ਸਾਈਜ਼ ਪਏ ਹੈ। ਇਹਦੇ ਵਿੱਚ ਆਏਗਾ ਜੀ X L, double X L, triple X L. ਠੀਕ ਹੈ ਜੀ, ਸਾਈਜ਼ ਆ ਸਾਰੇ ਇਸੇ ਦੇ ਆਏ ਹੈ ਦੁਪੱਟਾ ਸੂਟ ਰੈਡੀਮੇਡ ਦੇ ਵਿੱਚ ਜੀ। ਇਹ ਚੀਜ਼ਾਂ ਹੋ ਗਈਆਂ। Pure cambric, all over pure cambric, ਪੰਜ ਮੀਟਰ ਛੋਟੇ ਪਨੇ ਦੀ, ਚਾਰ ਸੌ ਰੁਪਏ ਦਾ ਕੱਪੜਾ ਜੀ, ਸਿਰਫ ਚਾਰ ਸੌ ਰੁਪਏ ਦੇ ਵਿੱਚ ਸੂਟ ਜੀ। ਇਹ ਚੀਜ਼ਾਂ ਮਿਲ ਜਾਣਗੀਆਂ। ਲਓ ਜੀ ਨੈਕਸਟ, ਸੋਲਾਂ ਸੋਲਾਂ ਸੌ ਰੁਪਏ ਦਾ ਸੂਟ ਵਿਕਿਆ ਹੈ ਜੀ, ਸਾਢੇ ਤਿੰਨ ਮੀਟਰ ਸ਼ਿਮਰ ਮਸਲੀਨ ਹੈ, ਸੋਲਾਂ ਸੋਲਾਂ ਸੌ ਦਾ ਸੂਟ ਸੀ, ਅੱਠ ਸੌ ਰੁਪਏ ਦੇ ਵਿੱਚ ਵੇਚਿਆ ਹੈ। ਸਪੈਸ਼ਲ ਡਿਸਕਾਊਂਟ ਸਾਢੇ ਸੱਤ ਸੌ ਰੁਪਏ ਚ, ਸਾਢੇ ਸੱਤ ਸੌ ਰੁਪਏ ਚ। ਦੇਖੋ ਕਲਰ ਡਿਜ਼ਾਈਨਿੰਗਾਂ ਇੰਨੀਆਂ ਟੌਪ ਦੀਆਂ ਆਉਂਦੀਆਂ ਨਾ ਜੀ ਇਹਦੀਆਂ, ਇਹ ਸਾਰੇ ਡਿਜ਼ਾਈਨਿੰਗ ਇਹਦੇ ਆਂਦੇ ਆ। ਗਾਹਕ ਇਹਦੇ ਮਗਰ ਤਾਂ ਭੱਜ ਭੱਜ ਕੇ ਇਹਨਾਂ ਡਿਜ਼ਾਈਨਾਂ ਮਗਰ ਚੱਲਦੇ ਆ ਜੀ। ਹਰ ਰੋਜ਼ ਹਰ ਰੋਜ਼ ਗਾਹਕ ਇਹਦੇ ਨਾਲ ਦੇ ਮਤਲਬ ਡਿਜ਼ਾਈਨ ਲੈਣ ਆ ਰਹੇ ਹੈਗੇ। ਸਾਡੇ ਪਾਸ ਹਰ ਹਫਤੇ ਇਹਦੇ ਡਿਜ਼ਾਈਨ ਆ ਰਹੇ। ਲਓ ਜੀ, ਆ ਜਾਓ ਅੱਗੇ। ਆਲ ਓਵਰ ਕੱਪੜਾ, ਨਾਲ ਐਮਬ੍ਰੋਇਡਰੀ, ਵਧੀਆ ਕਾਟਨ ਦਾ ਕੱਪੜਾ ਹੈ ਜੀ। ਆ ਆ ਗਿਆ ਜੀ ਦੁਪੱਟਾ, ਰੰਗ ਦਿਖਾਇਓ ਜੀ।
ਸੂਟ ਦਾ ਪ੍ਰਾਈਸ ਹੈ ਪੰਜ ਸੌ ਪੰਜਾਹ ਰੁਪਏ ਸਿਰਫ। ਦੇਖੋ ਡਿਜ਼ਾਈਨ, ਆ ਦੇਖੋ, ਇਹ ਸਭ ਇਸੇ ਦੇ ਵਿੱਚ ਜੀ, ਸਿਰਫ ਸਾਢੇ ਪੰਜ ਸੌ ਰੁਪਏ ਦੇ ਵਿੱਚ ਸੂਟ ਜੀ। ਹੁਣ ਉਹ ਸਮਾਂ ਹੈ, ਚਾਹੇ ਤੁਹਾਡੇ ਅੱਗੇ ਵਿਆਹ ਸ਼ਾਦੀ ਹੈ, ਹੁਣ ਲੈ ਕੇ ਰੱਖ ਲੈਣਾ। ਅੱਜ ਜਿਸ ਭਾਅ 'ਚ ਚੀਜ਼ ਮਿਲ ਰਹੀ, ਲੈ ਕੇ ਰੱਖ ਲੈਣਾ ਚੰਗਾ ਜੀ। ਇਸ ਭਾਅ ਦੇ ਵਿੱਚ ਕੱਪੜਾ ਨਹੀਂ ਮਿਲਣਾ, ਇਹ ਤੁਹਾਨੂੰ ਦੱਸਤਾ। ਲਓ ਜੀ, ਲੇਲਣ ਦੇ ਵਿੱਚ ਕੱਪੜਾ ਬਹੁਤ ਵਧੀਆ ਚੱਲ ਰਿਹਾ ਹੈ। ਡਿਜ਼ਾਈਨ ਦੇਖੋ, ਪੂਰਾ ਧਾਗੇ ਦਾ ਕੰਮ, ਪੂਰੀਆਂ ਲੈਂਥਾਂ, ਬਹੁਤ ਵਧੀਆ। ਆ ਦੇਖੋ ਜੀ, ਨਾਲ ਕੋਟੇ ਤੇ ਕਟਵਰਕ, ਬਹੁਤ ਵਧੀਆ ਚੀਜ਼। ਸਿਰਫ ਛੇ ਸੌ ਰੁਪਏ ਦਾ ਸੂਟ ਹੈ ਜੀ, ਸਿਰਫ ਛੇ ਸੌ ਰੁਪਏ ਦਾ। ਰੰਗ ਦੇਖੋ, ਹਰ ਚੀਜ਼ ਟੌਪ ਦੀ ਜੀ। ਆ ਦੇਖੋ ਕਲਰ ਜੀ, ਇੱਕ ਤੋਂ ਇੱਕ ਟੌਪ ਦੇ ਕਲਰ ਹੈ ਜੀ। ਲਓ ਜੀ, ਕੀ ਬਾਤ ਹੈ, ਚੀਜ਼ਾਂ ਤਾਂ ਇੰਨੀਆਂ ਪਈਆਂ ਹੱਦ ਤੋਂ ਜ਼ਿਆਦਾ। ਆ ਦੇਖੋ ਜੀ, ਪਿਓਰ ਕਾਟਨ ਦੇ ਵਿੱਚ ਵਰਕ ਦੇਖੋ, ਬਹੁਤ ਵਧੀਆ ਚੀਜ਼ ਹੈ। ਪਲੇਨ ਸਲਵਾਰ, ਕਾਟਨ ਦਾ ਦੁਪੱਟਾ, ਵਰਕ ਕਿੰਨਾ ਸੋਹਣਾ ਹੈ ਜੀ। ਦੇਖੋ ਦੁਪੱਟੇ ਦਾ ਵਰਕ ਦੇਖੋ ਜੀ। ਸਿਰਫ ਪੰਜ ਸੌ ਪੰਜਾਹ ਰੁਪਏ ਦਾ ਸੂਟ ਜੀ, ਸਿਰਫ ਪੰਜ ਸੌ ਪੰਜਾਹ ਰੁਪਏ ਦਾ ਸੂਟ। ਦੇਖੋ ਡਿਜ਼ਾਈਨ, ਕਲਰ ਦੇਖੋ, ਚੀਜ਼ਾਂ ਇੱਕ ਤੋਂ ਇੱਕ ਟੌਪ, ਇੱਕ ਤੋਂ ਇੱਕ ਟੌਪ ਦੇ ਕਲਰ। ਅਸੀਂ ਹਰ ਕਿਸੇ ਦੇ ਲਈ ਛੋਟ ਪਹਿਲਾਂ ਹੀ ਕਰ ਦਿੱਤੀ ਵੀ ਹੈ। ਇੱਕ ਬੇਨਤੀ ਇਹ ਹੈ, ਯਾਦ ਰੱਖਿਓ, ਪੈਸਾ ਇੱਕ ਨਹੀਂ ਘਟਾਣਾ। ਤੁਸੀਂ ਦੂਰ ਤੋਂ ਆਓ, ਤੁਸੀਂ ਆਓ ਨੇੜੇ ਤੋਂ, ਪੈਸਾ ਨਹੀਂ ਘਟਾਣਾ ਜਦੋਂ ਗੁੰਜਾਇਸ਼ ਹੀ ਨਹੀਂ ਪੈਸੇ ਦੀ ਜੀ ਘਟਾਉਣ ਦੀ। ਇਹ ਬੇਨਤੀ ਸਮਝ ਲਿਓ, ਪੈਸਾ ਨਹੀਂ ਘਟਣਾ ਹੈ, ਨਾ ਘਟਾਉਣ ਦੀ ਇੱਛਾ ਰੱਖਿਓ। ਮੰਨ ਲਓ ਮੈਂ ਨਹੀਂ ਹਾਂ, ਸਿਰਫ ਕੁੜੀਆਂ ਦੁਕਾਨ ਤੇ, ਤਦ ਵੀ ਕੋਈ ਕਾਲ ਕਰਨ ਦੀ ਲੋੜ ਨਹੀਂ, ਪੈਸਾ ਘਟਣਾ ਹੀ ਨਹੀਂ ਜੀ। ਮਨ ਬਣਾ ਕੇ ਘਰ ਤੋਂ ਆਇਓ, ਜੇਕਰ ਸੂਟ ਖਰੀਦਣਾ ਇਸੇ ਰੇਟ ਤੇ ਖਰੀਦਣਾ ਪੈਣਾ। ਰੇਟ ਦਾ ਫਰਕ ਹੋਇਆ ਮੈਨੂੰ ਦੱਸ ਜਾਓ ਕਿ ਆਹ ਫਰਕ ਹੈ, ਉਸ ਗੱਲ ਲਈ ਮੈਂ ਬੈਠਾ, ਇਹ ਨੋਟਿਸ ਕਰ ਲਿਓ ਜੀ। ਲਓ ਜੀ, ਬਾਹਰ ਦੁਪੱਟੇ ਇੱਕ ਤੋਂ ਇੱਕ ਟੌਪ ਦੇ ਆ ਚੁੱਕੇ ਵੇ ਐ। ਰਹਿਣ ਦੋ ਦਿਖਾਉਣ ਨੂੰ, ਏਦਾਂ ਦੱਸ, ਟੌਪ ਤੋਂ ਟੌਪ ਦੇ ਦੁਪੱਟੇ ਐ। ਸਕਾਫ ਚਾਲੀ ਰੁਪਏ ਦਾ ਸਕਾਫ ਹੈ, ਇੱਕ ਸਕਾਫ ਲਿਆ ਕੇ ਦਿਖਾ ਦਿਓ ਜੀ। ਚਾਲੀ ਰੁਪਏ ਦੇ ਵਿੱਚ ਸਕਾਫ ਮਿਲ ਜਾਣਾ ਹੈ ਜੀ। ਪਝੱਤਰ ਰੁਪਈਆਂ ਦਾ ਦੁਪੱਟਾ ਮਿਲ ਜਾਣਾ, ਡੇਢ ਸੌ ਦੇ ਦੋ, ਅੱਸੀਆਂ ਦਾ ਇੱਕ। ਉਸ ਤੋਂ ਬਾਅਦ ਸੌ ਰੁਪਏ ਦਾ ਦੁਪੱਟਾ ਵੀ ਹੈ, ਇੱਕ ਸੌ ਵੀਹ ਦਾ ਵੀ ਹੈ, ਡੇਢ ਸੌ ਦਾ ਵੀ ਹੈ, ਹਰ ਰੇਟ ਦੇ ਵਿੱਚ ਦੁਪੱਟੇ ਹੈ ਪਏ। ਮਾੜਾ ਜਿਹਾ ਤੁਹਾਨੂੰ ਬਾਹਰ ਡਿਜ਼ਾਈਨ ਦਿਖਾ ਦਿੰਦੇ ਆਂਗੇ।
ਇਹ ਸਾਰੇ ਡਿਜ਼ਾਈਨ ਮਿਲ ਜਾਣੇ ਆ ਹਰ ਇੱਕ।
ਡੇਢ ਸੌ ਦੋ।
ਲਓ ਜੀ, ਆ ਹੈ ਜੀ ਸਕਾਰਫ ਚਾਲੀ ਚਾਲੀ ਰੁਪਏ ਦਾ, ਠੀਕ ਹੈ ਜੀ। ਬਥੇਰੇ ਰੰਗ ਮਿਲ ਜਾਣੇ ਹੈਗੇ, ਬਹੁਤ ਵਧੀਆ ਚੀਜ਼। ਆ ਲਓ ਜੀ, ਪਿਓਰ ਲੇਲਣ ਦੇ ਵਿੱਚ ਹੈ ਜੀ, ਫੁੱਲ ਕੱਟ ਹੈ, ਛੋਟੀ ਨਹੀਂ, ਪਝੱਤਰ ਰੁਪਈਆਂ ਦਾ, ਡੇਢ ਸੌ ਦੇ ਦੋ। ਇਸ ਤਰ੍ਹਾਂ ਦੀਆਂ ਬਹੁਤ ਆਈਟਮਾਂ ਮਿਲ ਜਾਣੀਆਂ, ਸੌ ਸੌ ਰੁਪਏ ਦਾ, ਪਝੱਤਰ ਪਝੱਤਰ ਦਾ, ਚਾਲੀ ਰੁਪਏ ਦਾ ਸਕਾਰਫ, ਅਲੱਗ-ਅਲੱਗ ਆਈਟਮਾਂ ਬਹੁਤ ਤਰ੍ਹਾਂ ਦੀਆਂ ਬਾਹਰ ਤੁਹਾਨੂੰ ਦੱਸੀਆਂ ਹੀ ਹੈ, ਬਹੁਤ ਤਰ੍ਹਾਂ ਦੀਆਂ ਚੀਜ਼ਾਂ ਹੈ ਜੀ। ਹੋਰ ਜੇ ਸਹੀ ਕਹੀਏ ਚੀਜ਼ਾਂ ਤਾਂ ਇੰਨੀਆਂ ਵਧੀਆ ਵਧੀਆ ਪਈਆਂ, ਕਿੰਨੀਆਂ ਕੁ ਦਿਖਾ ਲਵਾਂਗੇ ਜੀ। ਠੀਕ ਹੈ ਜੀ। ਹੁਣ ਆਹ ਚੀਜ਼ ਦੇਖੋ, ਛੇ ਸੌ ਰੁਪਏ ਦਾ ਸੂਟ ਹੈ, ਟੌਪ ਦਾ, ਪਿਓਰ ਕਾਟਨ। ਦੇਖੋ ਵਾਈਟ ਦੇ ਉੱਤੇ ਬਹੁਤ ਟੌਪ ਦੀ ਚੀਜ਼ ਹੈ। ਰੇਟ ਫੁੱਲ ਜੈਨੂਅਨ ਕਰ ਦਿੱਤੇ ਗਏ, ਪੈਸੇ ਨਹੀਂ ਘਟਣੇ। ਟੋਟਲ ਕਢਾਈ ਚੀਜ਼ ਦੇਖੋ ਕਿੰਨੀ ਟੌਪ ਦੀ ਹੈ ਜੀ। ਇਹ ਦੇਖੋ ਜੀ, ਇੱਕ ਤਮੰਨਾ ਦਾ ਸੂਟ ਆਇਆ, ਉਹ ਮੈਨੂੰ ਦਿਖਾਇਓ, ਹਜ਼ਾਰ ਰੁਪਏ ਦਾ, ਬਹੁਤ ਵਧੀਆ ਚੀਜ਼ ਹੈ। ਆਹ ਦੇਖੋ ਜੀ, ਪਲੇਨ ਬਾਟਮ, ਦੁਪੱਟੇ ਦੇਖੋ ਕਿੰਨੇ ਟੌਪ ਦੇ। ਆ ਆ ਚੀਜ਼ਾਂ ਦੇਖੋ। ਲਓ ਜੀ, ਹੁਣ ਤੁਸੀਂ ਸੂਟ ਦੇਖੋ, ਆਹਾ ਪਿਓਰ ਕਾਟਨ ਹੈ, all over pure cotton, lace work. ਕੱਪੜਾ ਦੇਖੋਗੇ ਤੁਸੀਂ ਕਹੋਗੇ ਕੀ ਬਾਤ ਹੈ। ਪ੍ਰਿੰਟ ਪਿਓਰ ਦੀ ਚੁੰਨੀ, ਪ੍ਰਿੰਟ ਪਿਓਰ ਚ ਚੁੰਨੀ ਹੈ ਵੱਡੀ, ਕੋਈ ਇਹ ਨਹੀਂ ਹੈ ਕਿ ਛੋਟੀ ਜਿਹੀ। ਹੁਣ ਆਹ ਹੈ ਇਹਦੀ ਚੀਜ਼ ਦੇਖਣ ਵਾਲੀ। ਅੱਜ ਕੱਲ੍ਹ ਆਹ ਚੀਜ਼ਾਂ ਚੱਲਦੀਆਂ ਜੀ ਸਟਾਈਲਿਸ਼ ਵਧੀਆ, ਚਾਹੇ ਸਲਵਾਰ ਬਣਾ ਲਿਓ ਚਾਹੇ ਬਣਾ ਲਿਓ। ਆ ਲਓ, ਢਾਈ ਮੀਟਰ ਕੱਪੜਾ ਹੈ, ਚਾਹੇ ਪਲਾਜ਼ੋ ਬਣਾਓ ਚਾਹੇ ਬਣਾਓ ਸਲਵਾਰ। ਸੂਟ ਦਾ ਰੇਟ ਇੱਕ ਹਜ਼ਾਰ ਰੁਪਿਆ, ਪੰਦਰਾਂ ਸੌ ਦਾ ਸੂਟ ਹੈ, ਹਜ਼ਾਰ ਹਜ਼ਾਰ ਰੁਪਏ ਦੇ ਵਿੱਚ ਜੀ, ਪਿਓਰ ਦੀ ਚੁੰਨੀਆਂ ਦੇ ਨਾਲ ਜੀ। ਇਹ ਚੀਜ਼ਾਂ ਦੇਖੋ।
ਲਓ ਜੀ, ਆਹ ਦੇਖੋ ਜੀ ਚੀਜ਼ਾਂ। ਹਰ ਇੱਕ ਨੰਬਰ ਵਨ ਸੌਦੇ ਹੈ। ਏਕੇ ਟੈਕਸ ਦੀ ਪ੍ਰਿੰਸੈਸ ਕਲੈਕਸ਼ਨ ਹੈ, ਲਿਖਿਆ ਹੁੰਦਾ ਹੈ, ਕਿਸੇ ਵੀ ਦੁਕਾਨ ਤੇ ਜਾ ਕੇ ਪੁੱਛੋ। ਬਹੁਤ ਮਹਿੰਗੇ ਮਹਿੰਗੇ ਰੇਟ ਦੁਨੀਆ ਵੇਚ ਰਹੀ ਹੈ। ਢਾਈ ਸ਼ਰਟ, ਢਾਈ ਬਾਟਮ। ਕੱਪੜਾ ਮੈਂ ਕਹਿੰਦਾ ਪਿਆਰ ਹੋ ਜਾਊ ਕੱਪੜੇ ਨਾਲ, ਜਿਸ ਤਰ੍ਹਾਂ ਕਹਿੰਦੇ ਹੁੰਦੇ, ਉਹ ਗੱਲ ਹੈਗੀ ਇਸ ਕੱਪੜੇ ਦੀ। ਸਿਰਫ ਸੱਤ ਸੌ ਰੁਪਏ ਦਾ ਸੂਟ ਜੀ, ਸੱਤ ਸੱਤ ਸੌ ਰੁਪਏ ਦਾ ਸੂਟ। ਆਹ ਦੇਖੋ ਜੀ, ਡਿਜ਼ਾਈਨ ਦੇਖੋ, ਆ ਵੀ ਇਸੇ ਦੇ ਵਿੱਚ ਮੈਚਿੰਗ। ਆ ਲਓ ਜੀ, ਇੱਕ ਨੰਬਰ ਆ ਗਿਆ। ਅਗਲਾ ਟਿਨ ਟਿਨ। ਇਸ ਕੱਪੜੇ ਦੇ ਵਿੱਚ ਕਿਆ ਹੈ, ਫਰਕ ਸਮਝਣਾ ਹੈ। ਆ ਦੇਖੋ, ਅੰਦਰ ਤੋਂ ਪਤਾ ਲੱਗਣਾ। ਆ ਜਾਲੀ ਵਾਲਾ ਡਿਜ਼ਾਈਨ ਆ ਰਿਹਾ ਕੱਪੜੇ 'ਚ। ਇਹ ਹੈ ਜੀ ਅੱਠ ਸੌ ਰੁਪਏ ਦਾ। ਮੈਚਿੰਗਾਂ ਦੇਖੋ, ਨਾਲ ਸੈਲਫ ਸਲਵਾਰਾਂ ਤੇ ਮੈਚਿੰਗਾਂ ਅੱਠ ਸੌ ਰੁਪਏ 'ਚ। ਇਹ ਵੀ ਸੇਮ ਇਸੇ ਤਰ੍ਹਾਂ ਹੈ, ਸਲਵਾਰਾਂ 'ਚ ਇਹਦੇ ਵੀ ਸੈਲਫ ਮੈਚਿੰਗ ਹੈ, ਪਲੇਨ ਕੱਪੜਾ ਆਏਗਾ। ਸੱਤ ਸੌ, ਅੱਠ ਸੌ, ਜਿੱਦਾਂ ਦੀ ਮਰਜ਼ੀ ਚੀਜ਼ ਖਰੀਦੋ ਜੀ। ਲਓ ਜੀ, ਇਹ ਸੀ ਜੀ ਅੱਜ ਦੀ ਵੀਡੀਓ। ਪਲੀਜ਼ ਵੀਡੀਓ ਫੁੱਲ ਦੇਖ ਕੇ ਆਇਓ, ਖੁਦ ਨਹੀਂ ਖਰੀਦਣਾ, ਆਪਣੇ ਭੈਣਾਂ ਭਾਈਆਂ ਨੂੰ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਨੂੰ ਰੇਟ ਪਤਾ ਲੱਗ ਜਾਣ। ਧੰਨਵਾਦ ਜੀ।